ਜਿਹੜੀ ਸਰਕਾਰ ਹੈ ਨਾ ਅੱਜ ਕੱਲ ਡੈਮੋਕ੍ਰੈਟਿਕ ਦੀ, ਇਹਦੀਆਂ ਤਿੰਨ ਚੀਜ਼ਾਂ ਹੁੰਦੀਆਂ ਸੀ। ਆਂਹਦੇ ਲੋਕ ਬਣਾਉਂਦੇ ਨੇ, ਲੋਕਾਂ ਲਈ ਹੁੰਦੀ ਹੈ ਤੇ ਲੋਕਾਂ ਦੀ ਹੁੰਦੀ ਹੈ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ, ਬਣਾ ਤਾਂ ਆਪਾਂ ਦਿੱਤੀ ਲੋਕਾਂ ਦੁਆਰਾ ਤਾਂ ਇਹ ਹੈਗੀ ਹੈ, ਪਰ ਇਹ ਲੋਕਾਂ ਲਈ ਹੈ। ਜੇ ਲਈ ਹੈ ਤੇ ਲੋਕਾਂ ਦੀ ਹੈ, ਤਾਂ ਫਿਰ ਦਿੱਲੀ ਤੋਂ ਆਦੇਸ਼ ਕਿਉਂ ਲਏ ਜਾਂਦੇ ਨੇ? ਸਾਨੂੰ ਵਹਿਮ ਨਾ ਰਵੇ, ਇਹਨਾਂ ਨੇ ਜਦੋਂ ਸਟੈਂਡਿੰਗ ਕਮੇਟੀ ਬਣਾਈ ਜਾਂ ਉਸ ਤੋਂ 2 ਦਿਨ 3 ਦਿਨ ਪਹਿਲਾਂ ਸੈਸ਼ਨ ਕੀਤਾ, ਪਤਾ ਕਿਉਂ ਕੀਤਾ? ਮੈਂ ਤੁਹਾਨੂੰ ਦਾਅਵੇ ਨਾਲ ਆਹਨਾ ਔਰ ਇਹਨਾਂ ਦੇ ਕਰਮ ਤੋਂ ਅੰਦਾਜ਼ਾ ਲਾ ਕੇ ਆਹਨਾ ਕਿ ਇਹਦੇ 'ਚ ਕੋਈ ਸੁਹਿਰਦਤਾ ਨਹੀਂ ਸੀ। ਇਹ ਸਿਰਫ ਇਸ ਲਈ ਕੀਤਾ ਸੀ ਕਿ ਯਾਰ ਸ਼ਾਇਦ ਇਹਦਾ ਪੋਲੀਟੀਕਲ ਫਾਇਦਾ ਹੋ ਜਾਊਗਾ, ਕਰ ਲਓ। ਮੈਂ ਇਹ ਗੱਲ ਕਿਉਂ ਦਾਅਵੇ ਨਾਲ ਕਹਿ ਰਿਹਾ? ਕਿਉਂਕਿ ਜੇ ਇਹਦੇ 'ਚ ਸੁਹਿਰਦਤਾ ਹੁੰਦੀ ਤਾਂ ਹੁਣ ਤੱਕ ਕਾਨੂੰਨ ਬਣ ਜਾਣਾ ਸੀ। ਜਿਹੜੇ ਕਾਨੂੰਨ ਬਾਬਾ ਜੀ ਬਣੇ ਨੇ ਨਾ, ਉਹ 5-5 ਮਿੰਟਾਂ 'ਚ ਤਿੰਨ ਤਿੰਨ ਕਾਨੂੰਨ ਵੀ ਬਣੇ ਨੇ। ਆ ਵਾਟਰ ਐਕਟ ਦੀ ਅਮੈਂਡਮੈਂਟ ਵੀ ਸੀ ਉਹਨਾਂ 'ਚ, ਤਿੰਨ ਤਿੰਨ ਕਾਨੂੰਨ 5 ਮਿੰਟਾਂ 'ਚ। ਇੱਥੇ ਇੱਕ ਕਾਨੂੰਨ 6 ਮਹੀਨੇ ਲਈ ਸਟੈਂਡਿੰਗ ਕਮੇਟੀ। ਮੈਂ ਤੁਹਾਡੇ ਸਾਹਮਣੇ ਖੜ ਕੇ ਆਹਨਾ, ਪੂਰੀ ਪੰਜਾਬ ਅਸੈਂਬਲੀ ਦੀ ਹਿਸਟਰੀ ਕੱਢ ਲਓ, ਕਿਤੇ ਵੀ ਕੋਈ ਬਿੱਲ 6 ਮਹੀਨੇ ਲਈ ਸਿਲੈਕਟ ਜਾਂ ਸਟੈਂਡਿੰਗ ਕਮੇਟੀ ਨੂੰ ਦਿੱਤਾ ਹੋਵੇ, ਇੱਕ ਵੀ ਨਹੀਂਗਾ, ਇੱਕ ਵੀ ਨਹੀਂ। ਹੁਣ ਇਹਨਾਂ ਨੇ ਕਰ ਤਾਂ ਲਿਆ, ਇਹ ਸਟੈਂਡਿੰਗ ਕਮੇਟੀ ਆਈ ਕਿਉਂ? ਕਿਉਂਕਿ ਆਪਾਂ ਕਮਰਿਆਂ 'ਚ ਜਾ ਕੇ ਨਹੀਂ ਵੇਂਹਦੇ ਕਿ ਇਹਨਾਂ ਨੇ ਕੀ ਗੱਲਾਂ ਕੀਤੀਆਂ। ਹਿਸਟਰੀ ਦੀਆਂ ਗੱਲਾਂ ਵੀ ਆਪਾਂ ਤੱਕ ਕਿਵੇਂ ਪੁੱਜੀਆਂ, ਉਹਨਾਂ ਦੇ ਅਗਲੇ ਕਰਮਾਂ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਇਹਨਾਂ ਦੀ ਸੋਚ ਕੀ ਸੀ, ਇਹਨਾਂ ਦੀ ਗੱਲਬਾਤ ਕੀ ਸੀ। ਦਿੱਲੀ ਤੋਂ ਇਸ਼ਾਰਾ ਹੋਇਆ, ਹੁਣ ਇਹ ਇਹਨਾਂ ਦੀ ਹਾਈ ਕਮਾਂਡ ਸੀ ਜਾਂ ਇੱਕ ਦੂਜੀ ਪਾਰਟੀ ਦਾ ਜਿਹੜਾ ਹੋਮ ਮਿਨਿਸਟਰ ਆ ਉਹ ਹਾਈ ਕਮਾਂਡ ਸੀ ਕਿ ਨਾ, ਇਹ ਕਾਨੂੰਨ ਤਾਂ ਨਹੀਂ ਬਣਾਉਣਾਗਾ। ਹੁਣ ਤੁਸੀਂ ਸੈਸ਼ਨ ਵੀ ਬੁਲਾ ਲਿਆ, ਤਾਂ ਫਿਰ ਕੀ ਤਰੀਕਾ ਵਰਤਿਆ ਕਿ 6 ਮਹੀਨੇ ਲਈ ਸਿਲੈਕਟ ਕਮੇਟੀ ਨੂੰ ਦੇ ਦਿਓ। ਇਹ 6 ਮਹੀਨੇ ਚ ਸ਼ਾਇਦ ਭਾਈ ਗੁਰਜੀਤ ਸਿੰਘ ਖਾਲਸਾ ਹੀ ਕੁਝ ਗਲਤ ਸਟੈਪ ਲੈ ਲੇ।
ਇਹ ਕਿਹਦਾ ਸਬਰ ਪਰਖ ਰਹੇ ਨੇ? ਇਸ ਮਾਂ ਦਾ ਜਿਹੜੀ ਆ ਬੈਠੀ ਹੈ ਵਿਚਾਰੀ, ਕਿ ਮੇਰਾ ਪੁੱਤ ਸ਼ਹੀਦ ਹੋਊਗਾ ਜਾਂ ਜਿਉਂਦਾ ਉਤਰੂਗਾ। ਔਰ ਕਾਹਦੇ ਲਈ? ਕੋਈ ਉਹਨੇ ਮਿਲੀਅਨ ਬਿਲੀਅਨ ਮੰਗ ਲਏ ਨੇ? ਉਸ ਧਰਤੀ ਤੇ ਇੱਕ ਕਾਨੂੰਨ ਬਣਾਉਣ ਨੂੰ ਕਿਹਾ ਜਿੱਥੇ ਖਾਲਸਾ ਪੰਥ ਦੀ ਸਾਜਣਾ ਹੋਈ ਹੈ, ਔਰ ਉਹਦੇ ਵਿੱਚ ਐਡ ਵੀ ਕਰਤਾ ਕਿ ਸਰਬ ਧਰਮ ਹੋਊਗਾ। ਹੁਣ ਇੱਕ ਬੰਦਾ ਇਹਨਾਂ ਚੋਂ ਬਾਂਹ ਖੜਾ ਕਰਕੇ ਦੱਸ ਦੇ ਕਿ ਗਲਤ ਕੀ ਮੰਗਿਆ ਹੈ, ਤੇ ਜੇ ਗਲਤ ਨਹੀਂ ਤਾਂ ਉਸ ਉੱਤੇ ਬੈਠੇ ਹੋਏ ਬੰਦੇ ਦੀ ਪ੍ਰੀਖਿਆ ਵਾਰ-ਵਾਰ ਕਿਉਂ ਲਈ ਜਾ ਰਹੀ ਹੈ? ਆਂਦੇ ਜੀ ਅਸੀਂ ਰਾਏ ਮਸ਼ਵਰਾ ਕਰਨਾ ਸੀ। ਕੀ ਇਹ ਦੱਸ ਦੇਣਗੇ ਇਹਨਾਂ ਨੇ 5 ਮਹੀਨਿਆਂ 'ਚ ਇਸ ਸਿਲੈਕਟ ਕਮੇਟੀ ਨੇ, ਜਿਹਨੂੰ ਭਾਈ ਸਾਹਿਬ ਵਾਲੀ ਸੁਸਰੀ ਕਮੇਟੀ ਨਾ ਸੁਸਰੀ ਕਮੇਟੀ ਕਹਿ ਰਹੇ ਨੇ, ਕਿੰਨੀਆਂ ਕੁ ਮੀਟਿੰਗਾਂ ਕੀਤੀਆਂ? ਹਫਤੇ 'ਚ ਇੱਕ ਕਰਦੇ ਆ ਜੀ, ਉਹ ਮੈਨੂੰ ਲੱਗਦਾ ਕਦੇ ਕਦੇ ਤਾਂ ਉਹ ਵੀ ਨਹੀਂ ਕਰਦੇ ਹੋਣੇ। ਹੁਣ ਇਹਨਾਂ ਕੋਲੇ ਇੱਕ ਬੜਾ ਸੁਨਹਿਰੀ ਮੌਕਾ ਸੀ ਜਦੋਂ ਇਹ ਆਪਦੀ ਅਸੈਂਬਲੀ ਨੂੰ ਗੁਰੂ ਕੀ ਨਗਰੀ ਲੈ ਕੇ ਗਏ ਸੀ। ਜੇ ਤੁਸੀਂ ਗੁਰੂ ਕੀ ਨਗਰੀ ਚਲੇ ਗਏ ਸੀ ਤਾਂ ਗੁਰੂ ਦੇ ਆਸ਼ੇ ਦੇ ਮੁਤਾਬਕ ਉੱਥੇ ਇੱਕ ਬਿੱਲ ਵੀ ਪਾਸ ਕਰ ਦਿੰਦੇ ਜੋ ਆਹੀ ਹੁੰਦਾ। ਜੇ ਤੁਸੀਂ 600 ਤੋਂ 700 ਕਰੋੜ ਰੁਪਇਆ ਇੱਕ ਡਰਾਮੇ ਤੇ ਲਾਇਆ ਸੀ, ਉਹਦੇ 'ਚ ਇੱਕ ਚੰਗਾ ਕੰਮ ਵੀ ਕਰ ਦਿੰਦੇ ਨਾ। ਇਹ ਤਾਂ ਕਰਨਾ ਹੀ ਨਹੀਂ ਕਿਉਂਕਿ ਦਿੱਲੀ ਤੋਂ ਆਦੇਸ਼ ਨਹੀਂਗਾ। ਪਰ ਮੈਂ ਹੁਣ ਉਹ ਤਾਂ ਜੋ ਕਰ ਰਹੇ ਆ ਕਰ ਰਹੇ ਆ, ਆਪਾਂ ਕੀ ਕਰਨਾ ਹੈ? ਭਾਈ ਸਾਹਿਬ ਉੱਤੇ ਬੈਠੇ ਹੋਏ ਨੇ, ਆਪਾਂ ਵਾਰ-ਵਾਰ ਜ਼ਿਕਰ ਕੀਤੀ ਕਿ ਦੂਜਾ ਪੋਹ ਆ ਗਿਆ, ਮੀਂਹ ਹਨੇਰੀਆਂ ਵੀ ਚਲੀਆਂ ਗਈਆਂ, ਗਰਮੀ ਵੀ ਚਲੀ ਗਈ, ਠੰਡ ਵੀ ਦੋ ਵਾਰੀ ਆ ਗਈ, ਗਰਮੀ ਵੀ ਦੋ ਵਾਰੀ ਆ ਗਈ। ਉਹ ਤਾਂ ਆਪਦਾ ਕਰ ਰਹੇ ਨੇ। ਆਪਾਂ ਜਦੋਂ ਆ ਵਹੀਰ ਸ਼ੁਰੂ ਹੋਣੀ ਹੈ ਔਰ ਦਰਬਾਰ ਸਾਹਿਬ ਤੱਕ ਜਾਣੀ ਹੈ, ਆਪਾਂ ਉਹਦੇ 'ਚ ਇੱਕ ਮੈਸੇਜ ਦੇਣਾ ਹੈ ਇਸ ਸਰਕਾਰ ਨੂੰ ਕਿ ਭਾਈ ਅਸੀਂ ਆਪਦੇ ਗੁਰੂ ਨਾਲ ਹੈ। ਔਰ ਮੈਂ ਸਨਾਤਨੀ ਭਰਾਵਾਂ ਨੂੰ ਵੀ ਕਹੂੰਗਾ ਕਿ ਗੀਤਾ ਦਾ ਵੀ ਵਿੱਚ ਬੇਅਦਬੀ ਨਾ ਹੋਵੇ ਜ਼ਿਕਰ ਹੈ, ਕੁਰਾਨ ਸ਼ਰੀਫ ਦਾ ਵੀ ਹੈ, ਬਾਈਬਲ ਦਾ ਵੀ ਹੈ, ਤਾਂ ਉਹ ਸਾਰੇ ਭਰਾ ਵੀ ਸ਼ਾਮਲ ਹੋਣਗੇ। ਤਾਂ ਅਸੀਂ ਇੱਕ ਇਹਨਾਂ ਨੂੰ ਵਹੀਰ ਦੀ ਸ਼ਕਲ 'ਚ ਇੱਕ ਮੈਸੇਜ ਦੇਵਾਂਗੇ, ਜਿਵੇਂ ਕਿ ਵਹੀਰਾਂ ਦਿੰਦੀਆਂ ਰਹੀਆਂ ਨੇ, ਕਿ ਬੰਦੇ ਦੇ ਪੁੱਤ ਬਣ ਕੇ ਜਿਹੜਾ ਵਾਅਦਾ ਕੀਤਾ ਸੀ ਪੂਰੀ ਸੰਗਤ ਨਾਲ ਉਹਨੂੰ ਨਿਭਾ ਦਿਓ ਜੇ 15 ਤਰੀਕ 6 ਮਹੀਨੇ ਪੂਰੇ ਹੋ ਜਾਣਗੇ ਸਟੈਂਡਿੰਗ ਕਮੇਟੀ ਦੇ, ਨਹੀਂ ਤਾਂ ਤੁਹਾਡੇ ਨਾਲ ਉਹਨਾਂ ਤੋਂ ਵੀ ਬੁਰੀ ਕਰਾਂਗੇ ਜਿਨ੍ਹਾਂ ਨੇ ਪਹਿਲਾਂ ਗੁਰੂ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਉਂਕਿ ਜੇ ਇਹ ਲੋਕਾਂ ਦੁਆਰਾ ਬਣਾਈ ਹੋਈ ਸਰਕਾਰ ਲੋਕਾਂ ਲਈ ਕੁਝ ਨਹੀਂ ਕਰੂਗੀ ਤਾਂ ਫਿਰ ਲੋਕ ਇਹਨੂੰ ਉੱਥੇ ਹੀ ਪਹੁੰਚਾਉਣਗੇ ਜਿੱਥੇ ਪਹਿਲੇ ਪਹੁੰਚਾਏ ਨੇ। ਔਰ ਇਹਦੇ ਲਈ ਸਾਨੂੰ ਕਿਸੇ ਸਿਰਾਂ ਤੇ ਕੋਈ ਤਲਵਾਰਾਂ ਚੱਕਣ ਦੀ ਲੋੜ ਨਹੀਂ ਗੀ, ਫਿਲਹਾਲ ਸਿਰਫ ਸਿਰ ਜੋੜਨ ਦੀ ਲੋੜ ਹੈ, ਸਿਰ ਇਕੱਠੇ ਕਰਨ ਦੀ ਲੋੜ ਹੈ, ਤਾਂ ਜੋ ਇਹਨਾਂ ਨੂੰ ਸਿਰ ਗਿਣਨ ਵਾਲਿਆਂ ਨੂੰ ਇਹ ਪਤਾ ਲੱਗ ਜੇ ਕਿ ਅੱਜ ਵੀ ਗੁਰੂ ਲਈ ਕਿੰਨੇ ਸਿਰ ਸਮਰਪਿਤ ਨੇ ਤੇ ਉਹ ਖੜੇ ਨੇ। ਸਿਰਫ ਇਮੇਜਿਨ ਕਰਕੇ ਵੇਖਿਓ ਜੇ, ਉਹ ਬੈਠੇ ਸਾਹਮਣੇ ਸਰਦਾਰ ਸਾਹਿਬ ਸਿੰਘ ਹੋਰੀ ਹਰ ਰੋਜ਼ 40 ਮਿੰਟ ਚੜ੍ਹ ਕੇ ਜਾਂਦੇ ਆ, ਘੰਟਿਆਂ ਬੱਧੀ ਉੱਤੇ ਰਹਿੰਦੇ ਨੇ, ਫਿਰ ਉੱਤਰ ਕੇ ਆਉਂਦੇ ਨੇ। 14 ਮਹੀਨੇ ਹੋ ਗਏ, 14। ਮੈਂ ਛੋਟੀ ਜਿਹੀ ਇੱਕ ਗੱਲ ਕਹੂੰਗਾ, ਖੈਰ ਉਹਨਾਂ ਦਾ ਇਹਨਾਂ ਨਾਲ ਸਿੱਧਾ ਵਾਸਤਾ ਨਹੀਂ, ਪਰ ਇਹਨਾਂ ਦੇ ਬੜੇ ਬੰਦੇ ਸੀ ਜਿਨ੍ਹਾਂ ਨੇ ਮਰਨ ਵਰਤ ਰੱਖੇ ਸੀ ਤੇ ਕਿੰਨੇ ਕਿੰਨੇ ਦਿਨਾਂ ਬਾਅਦ ਭੱਜੇ ਸੀ, ਬੰਦੇ ਹੋ ਕੇ ਸਲਵਾਰਾਂ ਪਾ ਕੇ ਭੱਜ ਗਏ ਸੀ। ਪਰ ਆ ਬੈਠਾ ਗੁਰੂ ਦਾ ਸਿੱਖ 14 ਮਹੀਨਿਆਂ ਤੋਂ। ਮੈਂ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰਦਾ ਰਹਿੰਦਾ ਕਿ ਖਾਲਸਾ ਜੀ ਆਰਾਮ ਨਾਲ ਚੱਲਣਾ, ਆਪਾਂ ਇਹਨਾਂ ਨੂੰ ਫੜ ਕੇ ਰੱਖਣਾ ਤਾਂ ਜੋ ਇਹਨਾਂ ਦਾ ਚਿਹਰਾ ਐਕਸਪੋਜ਼ ਹੋਵੇ। ਇਹ ਚਾਹੁੰਦੇ ਨੇ ਕਿ ਆਪਾਂ ਕੋਈ ਗਲਤੀ ਕਰੀਏ ਜਿਹਦੇ ਨਾਲ ਇਹ ਪੂਰੇ ਅੰਦੋਲਨ ਨੂੰ, ਤੁਹਾਡੀ ਜਿਹੜੀ ਦ੍ਰਿੜਤਾ ਉਹਨੂੰ ਕਿਸੇ ਹੋਰ ਖਾਤੇ ਪਾ ਸਕਣ।
ਬਹੁਤ ਹੀ ਜਜ਼ਬਾਤੀ ਮਾਹੌਲ ਹੁੰਦਾ ਜਦੋਂ ਇਹ ਸ਼ਹੀਦੀ ਦਿਹਾੜੇ ਆਉਂਦੇ ਆ। ਉਸ ਸਮੇਂ ਜਦੋਂ ਇਸ ਸਮੇਂ ਇੱਕ ਬਹੁਤ ਜਜ਼ਬਾਤੀ ਮਾਹੌਲ ਹੈ, ਉਸ ਸਮੇਂ ਬੀਜੇਪੀ ਵਾਲੇ ਪੰਜਾਬ ਦੇ ਵਿਰੁੱਧ ਤੇ ਸਿੱਖਾਂ ਦੇ ਵਿਰੁੱਧ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਨਫ਼ਰਤ ਹੈ, ਉਹ ਹਰ ਟਾਈਮ ਕਦੇ ਨਾ ਕਿਤੇ ਜਗ੍ਹਾ ਤੇ ਝਲਕਦੀ ਰਹਿੰਦੀ ਹੈ। ਔਰ ਉਹਨਾਂ ਨੇ ਇੱਕ ਆਪਣੇ ਪੇਜ ਦੇ ਉੱਤੇ ਕਾਰਟੂਨ ਪਾਇਆ ਜਿਹੜਾ ਸਾਡੇ ਚਾਰ ਸਾਹਿਬਜ਼ਾਦਿਆਂ ਤੇ ਸਾਡੇ ਪਿਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਾਰਟੂਨ ਪਾਉਣਾ, ਮੈਂ ਸਮਝਦਾ ਕਿ ਇਹ ਬਹੁਤ ਹੀ ਘਟੀਆ ਨੀਵੇਂ ਲੈਵਲ ਦੀ ਬੀਜੇਪੀ ਦੀ ਜਿਹੜੀ ਅੰਦਰ ਦੀ ਭਾਵਨਾ ਸਾਡੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਹੈ, ਉਹ ਦਰਸਾਉਂਦੀ ਹੈ। ਔਰ ਉਹਨਾਂ ਨੇ ਟਾਈਮ ਵੀ ਉਹ ਚੁਣਿਆ ਜਦੋਂ ਸਾਡੇ ਸ਼ਹੀਦੀ ਪੰਦਰਵਾੜਾ ਜਿਹੜਾ ਚੱਲ ਰਿਹਾ, ਉਸ ਸਮੇਂ ਬੀਜੇਪੀ ਨੇ ਇੱਕ ਘਿਨਾਉਣੀ ਹਰਕਤ ਜਿਹੜੀ ਕੀਤੀ ਹੈ। ਇਹ ਟਾਈਮ ਚੁਣ ਕੇ ਉਹਨਾਂ ਨੇ ਇਹ ਕਾਰਟੂਨ ਪਾ ਕੇ ਤੇ ਸਾਡੇ ਪ੍ਰਤੀ ਜੋ ਉਹਨਾਂ ਦੀ ਸੋਚ ਹੈ ਉਹਦਾ ਪ੍ਰਗਟਾਵਾ ਕੀਤਾ। ਬੀਜੇਪੀ ਦੀ ਨੀਤੀ, ਬੀਜੇਪੀ ਦੀ ਨੀਅਤ ਪੰਜਾਬ ਪ੍ਰਤੀ, ਇਹਦੇ ਤੋਂ ਤੇ ਪੂਰੀ ਦੁਨੀਆ ਭਰ ਦੇ ਪੰਜਾਬੀ, ਸਿੱਖ, ਸਭ ਪੰਜਾਬੀ ਜਾਣਦੇ ਆ। ਪਰ ਇਹਦੇ ਨਾਲ ਹੀ ਇਹ ਸਿੱਖਾਂ ਦਾ ਇੱਕ ਮਸਲਾ ਸੀਗਾ। ਸਾਡੇ ਦਸਵੇਂ ਪਾਤਸ਼ਾਹ, ਸਾਡੇ ਚਾਰੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਮਸਲਾ ਸੀਗਾ ਉਹਨਾਂ ਦੇ ਕਾਰਟੂਨ ਪਾਉਣ ਦਾ। ਪਰ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ, ਸਮੁੱਚੀ ਐਸਜੀਪੀਸੀ ਇਹਦੇ ਤੇ ਚੁੱਪ ਹੈ। ਇਹਦੇ ਤੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ, ਕੋਈ ਇਹਦੇ ਤੇ ਕਮੈਂਟ ਨਹੀਂ ਕੀਤਾ, ਬੀਜੇਪੀ ਦੇ ਖਿਲਾਫ ਕੋਈ ਸਟੇਟਮੈਂਟ ਨਹੀਂ ਦਿੱਤੀ। ਮੇਰੀ ਸਮਝ ਤੋਂ ਬਾਹਰ ਹੈ ਕਿ ਉਹਨਾਂ ਦੀ ਕੀ ਮਜਬੂਰੀ ਹੈ ਜਿਹਦੇ ਕਰਕੇ ਉਹ ਬੀਜੇਪੀ ਦੇ ਪ੍ਰਤੀ ਚੁੱਪ ਨੇ। ਉਹ ਕਿੱਦਾਂ ਮਤਲਬ ਜਿਹੜਾ ਇਹ ਕਾਰਟੂਨ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ, ਇਹਦੇ ਤੇ ਚਾਹੀਦਾ ਤੇ ਉਸੇ ਵੇਲੇ ਸੀਗਾ ਕਿ ਐਸਜੀਪੀਸੀ ਵਾਲੇ ਐਕਸ਼ਨ ਲੈਂਦੇ, ਚਾਹੀਦਾ ਸੀਗਾ ਕਿ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਸੇ ਵੇਲੇ ਇੱਥੇ ਕਮੈਂਟ ਕਰਦੇ। ਜਥੇਦਾਰ ਸਾਹਿਬ ਬਹੁਤ ਮਾਮਲਿਆਂ ਤੇ ਅੱਜ ਕੱਲ੍ਹ ਕਮੈਂਟ ਕਰ ਰਹੇ ਆ, ਪਰ ਉਹਨਾਂ ਨੇ ਇਹਦੇ ਤੇ ਕੋਈ ਤਿੱਖਾ ਵਿਰੋਧ ਨਹੀਂ ਮਤਲਬ ਦਰਜ ਕੀਤਾ। ਮੈਂ ਇਹ ਮਤਲਬ ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਸੀਗੀ, ਕਿਉਂਕਿ ਬਹੁਤ ਵੱਡਾ ਇਸ਼ੂ ਹੈ। ਜੇ ਐਸਜੀਪੀਸੀ ਨੇ ਨਹੀਂ ਕੀਤੀ ਤੇ ਜਥੇਦਾਰ ਸਾਹਿਬ ਨੂੰ ਕਰਨੀ ਚਾਹੀਦੀ ਸੀਗੀ। ਉਹਨਾਂ ਨੇ ਵੀ ਨਹੀਂ ਕੀਤੀ ਔਰ ਐਸਜੀਪੀਸੀ ਨੇ ਵੀ ਨਹੀਂ ਕੀਤੀ, ਔਰ ਬੀਜੇਪੀ ਵਾਲਿਆਂ ਨੇ ਮਤਲਬ ਪੋਸਟਰ ਪਾ ਕੇ ਸਾਡੇ ਜਜ਼ਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਥਰੂ ਬੀਜੇਪੀ ਦੇ ਆਗੂਆਂ ਨੂੰ, ਬੀਜੇਪੀ ਦੇ ਹਾਈ ਕਮਾਂਡ ਨੂੰ, ਅਮਿਤ ਸ਼ਾਹ ਜੀ ਨੂੰ, ਮੋਦੀ ਜੀ ਨੂੰ, ਜਿਨ੍ਹਾਂ ਨੂੰ ਹੱਥ ਜੋੜਦੇ ਦਿਖਾਇਆ, ਮੈਂ ਉਹਨਾਂ ਨੂੰ ਕਹੂੰਗਾ ਕਿ ਇਸ ਪੋਸਟਰ ਦੀ ਮਾਫੀ ਮੰਗਣ। ਇਹ ਉਹਨਾਂ ਨੇ ਬੜਾ ਬੱਜਰ ਗੁਨਾਹ ਕੀਤਾ ਉਹਨਾਂ ਦੀ ਪਾਰਟੀ ਨੇ।
ਜਿੰਨੇ ਵੀ ਇਹ ਪੋਸਟਰ ਪਾਇਆ, ਉਹਨਾਂ ਨੂੰ ਪੂਰੇ ਸਿੱਖ ਜਗਤ ਦੇ ਕੋਲੋਂ, ਪੰਜਾਬੀਆਂ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ। ਔਰ ਅੱਗੇ ਤੋਂ ਆਪਣੇ ਸੋਸ਼ਲ ਮੀਡੀਆ, ਆਪਣੇ ਜਿਹੜੇ ਮੀਡੀਆ ਤੇ ਉਹਨਾਂ ਦੇ ਸੋਸ਼ਲ ਮੀਡੀਆ ਚੈੱਕ ਕਰਦੇ ਆ ਜਾਂ ਮੀਡੀਆ ਤੇ ਕੰਮ ਕਰਦੇ ਆ, ਉਹਨਾਂ ਨੂੰ ਪੰਜਾਬ ਪ੍ਰਤੀ ਜਾਂ ਸਿੱਖਾਂ ਦੇ ਪ੍ਰਤੀ ਕੋਈ ਵੀ ਕਮੈਂਟ ਜਿਹੜਾ ਸਾਡੇ ਜਜ਼ਬਾਤਾਂ ਨਾਲ ਖੇਡਦਾ, ਇਹੋ ਜਿਹੇ ਕਮੈਂਟ ਕਰਨ ਤੋਂ ਉਹਨਾਂ ਨੂੰ ਵਰਜਣਾ ਚਾਹੀਦਾ। ਤੇ ਅੱਜ ਹੀ ਜਿਹੜਾ ਉਹ ਬੀਜੇਪੀ ਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ, ਆਪਣੇ ਪੇਜ ਤੋਂ ਇਹ ਕਾਰਟੂਨ ਜਿਹੜਾ ਹਟਾਉਣਾ ਚਾਹੀਦਾ ਔਰ ਐਸਜੀਪੀਸੀ ਦੇ ਪ੍ਰਧਾਨ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹਦੇ ਉੱਤੇ ਸਖਤ ਟਿੱਪਣੀ ਕਰਨੀ ਚਾਹੀਦੀ ਹੈ ਔਰ ਵਾਰਨਿੰਗ ਦੇਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਵੀ ਇਦਾਂ ਦਾ ਸਾਡੇ ਪ੍ਰਤੀ, ਸਾਡੇ ਸਿੱਖ ਧਰਮ ਪ੍ਰਤੀ ਕੋਈ ਇਦਾਂ ਦੀ ਟਿੱਪਣੀ, ਇਦਾਂ ਦੇ ਕਾਰਟੂਨ, ਕਈ ਵਾਰ ਇਦਾਂ ਹੁੰਦਾ ਕਿ ਕਈ ਵਾਰ ਫਿਲਮਾਂ ਦੇ ਵਿੱਚ ਵੀ, ਹਿੰਦੀ ਫਿਲਮਾਂ ਦੇ ਵਿੱਚ ਵੀ ਕਈ ਵਾਰ ਇਦਾਂ ਦਾ ਦਿਖਾ ਦਿੰਦੇ ਆ, ਜਿੱਥੇ ਮੁੜ ਕੇ ਉਹਨਾਂ ਨੂੰ ਮਾਫੀ ਮੰਗਣੀ ਪੈਂਦੀ ਹੈ। ਕਦੀ ਸਿੱਖਾਂ ਦੀ ਦਿੱਖ ਬਾਰੇ, ਕਦੀ ਕਿਤੇ ਕੋਈ ਨਾ ਕੁਝ, ਇਹ ਮਤਲਬ ਫਿਲਮ ਇੰਡਸਟਰੀ ਵੀ ਕਰਦੀ ਰਹਿੰਦੀ ਹੈ। ਬੀਜੇਪੀ ਨੇ ਜਿਹੜਾ ਇਹ ਕੀਤਾ, ਇਹ ਉਹ ਤੋਂ ਵੀ ਬੇਹੱਦ ਜ਼ਿਆਦਾ ਘਿਨਾਉਣੀ ਨੀਵੀਂ ਜਿਹੜੀ ਕਾਰਵਾਈ ਹੈ। ਸੋ ਮੈਂ ਤੁਹਾਡੇ ਥਰੂ ਬੀਜੇਪੀ ਦੀ ਸਮੁੱਚੀ ਹਾਈ ਕਮਾਂਡ ਨੂੰ ਕਹੂੰਗਾ ਕਿ ਉਹ ਇਹਦੇ ਤੇ ਮਾਫੀ ਮੰਗਣ ਔਰ ਐਸਜੀਪੀਸੀ ਨੂੰ ਇਹ ਤੇ ਨੋਟਿਸ ਲੈਣਾ ਚਾਹੀਦਾ ਔਰ ਜਥੇਦਾਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਜਥੇਬੰਦੀ, ਕੋਈ ਪਾਰਟੀ ਸਿਆਸੀ ਹਿੱਤਾਂ ਦੇ ਲਈ ਇਦਾਂ ਦੀ ਹਰਕਤ ਨਾ ਕਰੇ ਕਿ ਸਾਡੇ ਧਰਮ ਨਾਲ ਸੰਬੰਧਿਤ ਗੁਰੂਆਂ ਦੀ ਜਾਂ ਵੱਡੇ ਸਾਡੇ ਜਿਹੜੇ ਧਾਰਮਿਕ ਬੰਦੇ ਆ, ਉਹਨਾਂ ਲਈ ਕੋਈ ਇਦਾਂ ਦਾ ਕਾਰਟੂਨ ਜਿਹੜਾ ਅੱਗੇ ਤੋਂ ਵਰਤੇ ਨਾ। ਮੈਂ ਇਹ ਤੁਹਾਡੇ
ਇਸ ਦਿਵਸ ਨੂੰ, ਇਸ ਦਿਹਾੜੇ ਨੂੰ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਜਿਹੜਾ ਮਨਾਉਣ ਦਾ ਜਿਹੜਾ ਗੁਰੂ ਮਹਾਰਾਜ ਨੇ ਸੇਵਾ ਲਈ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਸਰਕਾਰ, ਉਹਨਾਂ ਤੇ ਆਸ਼ੀਰਵਾਦ ਕਰਕੇ, ਉਹਨਾਂ ਨੂੰ ਬਲ ਬਖਸ਼ ਕੇ ਗੁਰੂ ਮਹਾਰਾਜ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਸੇਵਾ ਲਾਈ, ਜਿਨ੍ਹਾਂ ਨੇ 26 ਦਸੰਬਰ ਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਉਣ ਦਾ ਜਿਹੜਾ ਐਲਾਨ ਹੈ ਰਾਸ਼ਟਰੀ ਪੱਧਰ ਤੇ ਕੀਤਾ ਗਿਆ। ਔਰ ਇਸ ਦਿਨ 26 ਦਸੰਬਰ ਨੂੰ ਦੇਸ਼ ਦੇ ਜਿਹੜੇ ਸਾਰੇ 768 ਜ਼ਿਲ੍ਹਾ ਹੈੱਡਕੁਆਟਰ ਨੇ, ਸਰਕਾਰ ਵੱਲੋਂ 768 ਜ਼ਿਲ੍ਹਾ ਹੈੱਡਕੁਆਟਰਾਂ ਦੇ ਨਾਲ ਨਾਲ ਤਹਿਸੀਲ ਪੱਧਰ ਤੇ ਸਾਰੇ ਦਫ਼ਤਰਾਂ ਦੇ ਵਿੱਚ, ਸਾਰੇ ਜਿਹੜੀ ਜਗ੍ਹਾ ਤੇ ਇਸ ਸਮਾਗਮਾਂ ਨੂੰ ਕਰਨ ਦਾ ਜਿਹੜਾ ਉਪਰਾਲਾ ਕੀਤਾ ਜਾਂਦਾ। ਔਰ ਇਸ ਦਿਨ ਜਿੰਨੀਆਂ ਦੇਸ਼ ਦੇ ਸੂਬੇ ਹੈ, ਉਹਨਾਂ ਸੂਬਿਆਂ ਦੇ ਵਿੱਚ ਉੱਥੋਂ ਦੀਆਂ ਲੋਕਲ ਭਾਸ਼ਾਵਾਂ ਦੇ ਵਿੱਚ, ਕਿਉਂਕਿ ਹੁਣ ਜਿਹੜੇ ਦੇਸ਼ ਦੇ ਬਾਕੀ ਸੂਬੇ ਆ, ਉੱਤਰੀ ਭਾਰਤ ਨੂੰ ਛੱਡ ਕੇ ਸਾਊਥ ਦੇ ਜਿਹੜੇ ਸੂਬੇ ਆ ਜਾਂ ਦੇਸ਼ ਦੇ ਬਾਕੀ ਸੂਬੇ ਆ, ਉੱਥੇ ਉੱਥੋਂ ਦੀਆਂ ਲੋਕਲ ਭਾਸ਼ਾਵਾਂ ਤੋਂ ਬਿਨਾਂ ਪੰਜਾਬੀ ਨੂੰ ਉਹ ਬਹੁਤਾ ਸਮਝਦੇ ਨਹੀਂ। ਦੇਸ਼ ਦੇ ਵਿੱਚ ਸਰਕਾਰ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਉੱਥੋਂ ਦੀਆਂ ਲੋਕਲ ਭਾਸ਼ਾਵਾਂ ਦੇ ਵਿੱਚ ਇਸ ਜਿਹੜਾ ਦਿਹਾੜਾ ਹੈ, ਇਸ ਨੂੰ ਮਨਾਇਆ ਜਾਊਗਾ। ਔਰ ਇਹ ਬੜਾ ਵੱਡਾ ਉਪਰਾਲਾ, ਤੁਸੀਂ ਕਦੇ ਆਪਣੇ ਦਿਮਾਗ 'ਚ ਇਸ ਦੀ ਵਿਉਂਤਬੰਦੀ ਕਰਕੇ ਵੇਖਿਓ ਕਿ ਉਸ ਦਿਨ ਦੇਸ਼ ਦੇ ਰੇਲਵੇ ਸਟੇਸ਼ਨਾਂ ਤੇ, ਉਸ ਦਿਨ ਦੇਸ਼ ਦੇ ਪੈਟਰੋਲ ਪੰਪਾਂ ਤੇ, ਉਸ ਦਿਨ ਜਿੰਨੀਆਂ ਵੱਡੀਆਂ ਸਥਾਨ ਨੇ, ਉਹਨਾਂ ਸਥਾਨਾਂ ਤੇ ਉਸ ਦਿਨ ਤੋਂ ਪਹਿਲਾਂ ਸਾਹਿਬਜ਼ਾਦਿਆਂ ਦੇ ਜਿਹੜਾ ਫਲੈਕਸ, ਜਿਹੜੇ ਚਿੱਤਰ ਨੇ, ਉਹ ਲਾ ਕੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕੀਤੇ ਜਾਂਦੇ ਆ। ਔਰ ਇਹਦੇ ਨਾਲ ਜਿਹੜਾ ਹੈ, ਕਿਉਂਕਿ ਉਹਨਾਂ ਭਾਸ਼ਾਵਾਂ ਦੇ ਵਿੱਚ ਲੋਕਲ ਹੋਣ ਕਰਕੇ ਉੱਥੋਂ ਦੇ ਬੱਚਿਆਂ ਦਾ ਇੰਟਰਸਟ ਪੈਦਾ ਹੁੰਦਾ ਕਿ ਹੋਇਆ ਕੀ ਸੀ ਇਸ ਦਿਨ, ਇਹ ਸ਼ਹਾਦਤ ਕਿਉਂ ਹੋਈ ਸੀ। ਔਰ ਛੋਟੇ ਸਾਹਿਬਜ਼ਾਦੇ 7 ਸਾਲ ਤੇ 9 ਸਾਲ ਦੀ ਉਮਰ, ਜਦੋਂ ਬੱਚਿਆਂ ਦੀ ਖੇਡਣ ਮੱਲਣ ਦੀ ਉਮਰ ਹੁੰਦੀ ਆ ਅੱਜ ਦੇ ਸਮੇਂ ਦੇ ਵਿੱਚ, ਉਸ ਸਮੇਂ ਦੇ ਵਿੱਚ ਦੇਸ਼ ਬਾਰੇ ਬੱਚੇ ਸੋਚਦੇ ਵੀ ਨਹੀਂ। ਉਹ ਬੱਚੇ ਜਿਹੜੇ ਸਾਹਿਬਜ਼ਾਦੇ ਸਾਡੇ ਸੀ, ਉਹ ਕਿੰਨੇ ਪਰਪੱਕ ਸੀ, ਉਹਨਾਂ ਦੀ ਸਿੱਖਿਆ, ਉਹਨਾਂ ਤੇ ਕਿੰਨੀ ਕਿਰਪਾ ਸੀ ਕਿ ਉਹਨਾਂ ਨੇ ਦੇਸ਼ ਤੇ ਕੌਮ ਦੀ ਖਾਤਰ ਸਾਰੇ ਲਾਲਚਾਂ ਨੂੰ ਲੱਤ ਮਾਰ ਕੇ ਦੇਸ਼ ਤੇ ਕੌਮ ਦੇ ਲਈ ਸ਼ਹੀਦੀ ਪ੍ਰਾਪਤ ਕਰਨ ਨੂੰ ਪਹਿਲ ਦਿੱਤੀ। ਇਹ ਸਾਡੇ ਦੇਸ਼ ਦੇ ਬੱਚਿਆਂ ਨੂੰ ਪਤਾ ਲੱਗਣ ਲੱਗਿਆ ਜਿਸ ਦਿਨ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ ਵਿਸ਼ੇ ਨੂੰ ਲੈ ਕੇ 26 ਦਸੰਬਰ ਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਉਣਾ ਸ਼ੁਰੂ ਕੀਤਾ ਹੈ। ਉਸ ਗੱਲ ਦੇ ਲਈ ਇਹ ਮੈਂ ਸਮਝਦਾ ਇੱਕ ਬਹੁਤ ਹੀ ਅੱਛਾ ਜਿਹੜਾ ਉਪਰਾਲਾ ਹੈ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਦੇਸ਼ ਦੀ ਸਰਕਾਰ ਨੇ ਕੀਤਾ ਹੈ। ਇਹ ਵੱਖਰੀ ਗੱਲ ਹੈ ਕਿ ਵਿਰੋਧੀ ਪਾਰਟੀਆਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੀ ਕੌਮ ਨੂੰ ਬੜੇ ਵੱਡੇ ਵੱਡੇ ਜ਼ਖਮ ਦਿੱਤੇ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਲੋਕਾਂ ਨੂੰ ਜਰਾਇਮ ਪੇਸ਼ਾ ਤੱਕ ਕਿਹਾ ਗਿਆ ਕਿ ਇਹ ਜਰਾਇਮ ਪੇਸ਼ਾ ਲੋਕ ਨੇ। ਇਹ ਵੱਖਰੀ ਗੱਲ ਹੈ ਕਿ ਉਸ ਤੋਂ ਬਾਅਦ ਸਾਨੂੰ ਅੱਤਵਾਦੀ ਤੇ ਵੱਖਵਾਦੀ ਉਹਨਾਂ ਪਾਰਟੀ ਦੇ ਲੋਕਾਂ ਵੱਲੋਂ ਐਲਾਨਿਆ ਗਿਆ, ਜਦ ਕਿ ਸਿੱਖਾਂ ਤੋਂ ਵੱਡਾ ਦੇਸ਼ ਭਗਤ ਕੋਈ ਦੇਸ਼ ਦੇ ਵਿੱਚ ਅੱਜ ਤੱਕ ਹੋਇਆ ਨਹੀਂ ਤੇ ਨਾ ਸ਼ਾਇਦ ਅਗਲੇ ਸਮੇਂ ਦੇ ਵਿੱਚ ਹੋ ਸਕੇ, ਕਿਉਂਕਿ ਸਾਡੇ DNA ਦੇ ਵਿੱਚ ਹੀ ਦੇਸ਼ ਭਗਤੀ ਹੈ। ਔਰ 84 ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਜਿਹੜੇ ਹੈ, ਉਹ ਇਕੱਲੇ ਸਿੱਖਾਂ ਦੇ ਨਹੀਂ, ਸਾਰੇ ਧਰਮਾਂ ਦਾ ਉਹ ਧਾਰਮਿਕ ਸਥਾਨ, ਆਸਥਾ ਦਾ ਸਥਾਨ, ਉਸ ਨੂੰ ਟੈਂਕਾਂ ਤੋਪਾਂ ਨਾਲ ਜਿਨ੍ਹਾਂ ਲੋਕਾਂ ਨੇ ਢਾਇਆ। 84 ਦੇ ਵਿੱਚ ਜਿਸ ਤਰ੍ਹਾਂ ਦੇਸ਼ ਦੇ ਵਿੱਚ ਸਾਡੇ ਲੋਕਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ, ਜਿਉਂਦੇ ਗਲਾਂ ਵਿੱਚ ਟਾਇਰ ਪਾ ਕੇ ਸਾੜਿਆ ਗਿਆ ਉਹ ਪਾਰਟੀ ਦੇ ਲੋਕ। ਔਰ ਜਿਸ ਤਰ੍ਹਾਂ ਉਸ ਤੋਂ ਬਾਅਦ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਸਾਡੇ ਧਰਮ ਦੇ ਲੋਕਾਂ ਨੂੰ, ਸਾਡੇ ਲੋਕਾਂ ਨੂੰ ਤਸੀਹੇ ਦਿੱਤੇ ਗਏ, ਉਹ ਅੱਜ ਤੱਕ ਭੁੱਲੇ ਨਹੀਂ। ਅੱਜ ਉਹੀ ਲੋਕ ਭਾਰਤੀ ਜਨਤਾ ਪਾਰਟੀ ਤੇ ਸਵਾਲ ਖੜੇ ਕਰ ਰਹੇ ਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਵਾਲ ਕਰ ਰਹੇ ਆ। ਮੈਂ ਉਹਨਾਂ ਲੋਕਾਂ ਨੂੰ ਇੱਕ ਸਲਾਹ ਦੇਣੀ ਚਾਹੂੰਗਾ, ਕਾਂਗਰਸ ਪਾਰਟੀ ਦੇ ਉਹਨਾਂ ਲੋਕਾਂ ਨੂੰ, ਕਿ ਇਹ ਸ਼ਹੀਦੀ ਦਿਹਾੜੇ ਚੱਲਦੇ ਆ, ਇਸ ਸਮੇਂ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਹਰ ਸਾਲ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹ ਕਾਂਗਰਸ ਪਾਰਟੀ ਦੇ ਲੋਕ, ਇਹ ਜਿਹੜੇ ਸਾਡੇ ਇਸ ਤਰ੍ਹਾਂ ਦੀ ਕੰਟਰੋਵਰਸੀ ਪੈਦਾ ਕਰਦੇ ਆ, ਬਾਕੀ ਸਾਰਾ ਸਾਲ ਇਹਨਾਂ ਨੂੰ ਕਦੇ ਗੱਲਾਂ ਯਾਦ ਨਹੀਂ ਆਉਂਦੀਆਂ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜਿੱਥੇ ਸਿੱਖਾਂ ਦੇ ਲਈ ਅੱਗੇ ਕੰਮ ਕੀਤੇ ਆ, ਉਹਦੇ ਬਾਰੇ ਰਾਏ ਸਾਹਿਬ ਦੱਸਣਗੇ। ਮੈਂ ਤਾਂ ਸਿਰਫ ਅੱਜ ਇਸ ਗੱਲ ਦੇ ਲਈ ਆਪਣੇ ਕੌਮ ਵੱਲੋਂ, ਆਪਣੇ ਲੋਕਾਂ ਵੱਲੋਂ, ਸਮੁੱਚੇ ਧਰਮਾਂ ਦੇ ਲੋਕਾਂ ਵੱਲੋਂ, ਪ੍ਰਧਾਨ ਮੰਤਰੀ ਸਾਹਿਬ ਵੱਲੋਂ, ਸਮੁੱਚੀ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਸ਼ਹੀਦਾਂ ਦੇ ਚਰਨਾਂ 'ਚ ਨਤਮਸਤਕ ਹੁੰਨੇ ਆ, ਕਿਉਂਕਿ ਇਹਨਾਂ ਪ੍ਰੋਗਰਾਮਾਂ ਨੂੰ ਲੈ ਕੇ ਪਾਰਟੀ, ਭਾਰਤੀ ਜਨਤਾ ਪਾਰਟੀ, ਸਮੁੱਚੀ ਜਿਹੜੀ ਸਰਕਾਰ ਹੈ, ਉਹ ਸੰਗਤ ਦੇ ਸਹਿਯੋਗ ਦੇ ਨਾਲ ਸਾਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਇਹਨਾਂ ਪ੍ਰੋਗਰਾਮਾਂ ਨੂੰ ਲੈ ਕੇ ਵੱਖ-ਵੱਖ ਪ੍ਰੋਗਰਾਮ ਵੀ ਕਰ ਰਹੀ ਹੈ, ਤਾਂ ਕਿ ਸੰਗਤ ਦੇ ਵਿੱਚ ਉਤਸ਼ਾਹ ਦੇ ਨਾਲ ਸੰਗਤ ਨੂੰ ਨਾਲ ਜੋੜ ਕੇ ਇਹਨਾਂ ਪ੍ਰੋਗਰਾਮਾਂ ਨੂੰ ਸਫਲਤਾ ਨਾਲ ਨੇਪਰੇ ਚਾੜ੍ਹੀਏ। ਔਰ ਅੱਜ ਅਸੀਂ ਤੁਹਾਡੇ ਮਾਧਿਅਮ ਨਾਲ ਜਿੱਥੇ ਉਹਨਾਂ ਸ਼ਹੀਦਾਂ ਦੇ ਅੱਗੇ ਨਤਮਸਤਕ ਹੁੰਨੇ ਆ, ਉਹਨਾਂ ਨੂੰ ਸਰਧਾ ਸੁਮਨ ਭੇਟ ਕਰਦੇ ਆ, ਤੇ ਆਪਣੇ ਉਹਨਾਂ ਭਰਾਵਾਂ ਨੂੰ ਮੈਂ ਇਹ ਬੇਨਤੀ ਵੀ ਕਰਦਾ ਜਿਹੜੇ ਹਰ ਇਹਨਾਂ ਦਿਨਾਂ ਦੇ ਵਿੱਚ ਹਰ ਸਾਲ ਰਾਜਨੀਤੀ ਕਰਦੇ ਆ, ਕਿ ਇਹ ਦਿਨ ਰਾਜਨੀਤੀ ਕਰਨ ਦੇ ਨਹੀਂ ਹੈਗੇ। ਇਹ ਦਿਨ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਕੇ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਅੱਜ ਬੱਚਿਆਂ ਨੂੰ, ਦੇਸ਼ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਉਹਨਾਂ ਦੀਆਂ ਸਿੱਖਿਆਵਾਂ ਤੇ ਤੋਰਨਾ, ਉਸ ਪਾਸੇ ਕੰਮ ਕਰਨ ਵਾਲੇ ਪਾਸੇ ਸਾਨੂੰ ਪਲੈਨਿੰਗ ਬਣਾਉਣੀਆਂ ਚਾਹੀਦੀਆਂ। ਅੱਜ ਪੰਜਾਬ ਦੇ ਵਿੱਚ ਜੇ ਅਸੀਂ ਚੰਗਾ ਪੰਜਾਬ ਚਾਹੁੰਦੇ ਆ ਤੇ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਕਿਸ ਤਰ੍ਹਾਂ ਹਰ ਘਰ ਦੇ ਵਿੱਚ ਪੜ੍ਹਾਇਆ ਜਾਣਾ ਚਾਹੀਦਾ, ਉਸ ਪਾਸੇ ਕੰਮ ਕਰਨਾ ਚਾਹੀਦਾ, ਕਿਉਂਕਿ ਮੈਂ ਪਰਸੋਂ ਹੀ ਇੱਕ ਗਿਆਨੀ ਜੀ ਨੂੰ ਸੁਣ ਰਿਹਾ ਸੀ, ਉਹਨਾਂ ਨੇ ਸਾਹਿਬਜ਼ਾਦਿਆਂ ਦੇ ਬਾਰੇ ਇੱਕ ਐਡੀ ਵੱਡੀ ਗੱਲ ਕਹੀ ਕਿ ਮੇਰਾ ਸਿਰ ਸ਼ਰਮ ਨਾਲ ਝੁਕ ਗਿਆ। ਉਹਨਾਂ ਨੇ ਕਿਹਾ ਕਿ ਅੱਜ ਅਸੀਂ ਇਤਿਹਾਸ ਤੋਂ ਇੰਨੇ ਨਾ ਵਾਕਫ ਹੁੰਦੇ ਜਾ ਰਹੇ ਹਾਂ, ਪੜ੍ਹਨ ਦੀ ਸਾਡੀ ਸਮਰੱਥਾ ਜਿਹੜੀ ਆ ਪੰਜਾਬੀਆਂ ਦੀ ਇੰਨੀ ਅਸੀਂ ਘਟਾਉਂਦੇ ਜਾ ਰਹੇ ਹਾਂ ਕਿ ਅਸੀਂ ਅੱਜ ਸਾਡੇ ਕਈ ਪਰਿਵਾਰਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਨਹੀਂ ਪਤਾ। ਆਪਣੇ ਇਤਿਹਾਸ ਨਾਲ ਕਿਸ ਤਰ੍ਹਾਂ ਜੋੜਨਾ ਹੈ, ਸਾਨੂੰ ਸਾਰਿਆਂ ਨੂੰ ਅੱਜ ਇੱਕ ਸਿਰ ਜੋੜ ਕੇ, ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਉਸ ਪਾਸੇ ਤੁਰਨਾ ਚਾਹੀਦਾ, ਜਿਹਦੇ ਨਾਲ ਪੰਜਾਬ ਵੀ ਬਚ ਸਕੇ, ਪੰਜਾਬ ਦੀ ਜਵਾਨੀ ਵੀ ਬਚ ਸਕੇ ਤੇ ਪੰਜਾਬ ਜਿਹੜਾ ਸਿੱਧੇ ਰਸਤੇ ਹੁੰਦਾ ਹੋਇਆ ਅਸੀਂ ਪੰਜਾਬ ਨੂੰ ਮੁੜ ਕੇ ਉਹ ਵਸਦਾ ਪੰਜਾਬ, ਹੱਸਦਾ ਪੰਜਾਬ ਵੇਖ ਸਕੀਏ।